ਦੋਸਤੋ, ਆਪਾਂ ਗੱਲ ਕਰਾਂਗੇ ਪੰਜਾਬ ਦੇ ਬਹੁਤ ਸਾਰੇ ਮਸਲਿਆਂ ਦੀ। ਲਗਾਤਾਰ ਤੁਸੀਂ ਸੁਣਦੇ ਰਹਿੰਦੇ ਹੋ, ਕਦੇ ਪੰਜਾਬ ਵਿੱਚ ਕਰਜ਼ੇ ਦਾ ਮਸਲਾ, ਕਦੇ ਪੰਜਾਬ ਵਿੱਚ ਕਿਸਾਨੀ ਦਾ ਮਸਲਾ, ਕਦੇ ਪੰਜਾਬ ਵਿੱਚ ਪਾਣੀ ਦਾ ਮਸਲਾ, ਕਦੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਮਸਲਾ, ਕਦੇ ਪੰਜਾਬ ਦੇ ਵਿੱਚ ਮੁਫਤ ਬਿਜਲੀ ਦਾ, ਬੱਸਾਂ ਦੇ ਕਿਰਾਏ ਦਾ। ਇਹ ਸਾਰੇ ਦੇ ਸਾਰੇ ਮੁੱਦੇ ਕੇਂਦਰੀ ਤੌਰ ਤੇ ਕਿਸ ਚੀਜ਼ ਨਾਲ ਜੁੜੇ ਹੋਏ ਹੈ? ਉਹ ਜੁੜੇ ਹੋਏ ਹੈ ਪੰਜਾਬ ਦੀ ਸਰਕਾਰ ਨਾਲ, ਪੰਜਾਬ ਦੀ ਸਰਕਾਰ ਦੀ ਆਰਥਿਕ ਹੈਸੀਅਤ ਨਾਲ। ਤੇ ਲਗਾਤਾਰ ਇਸ ਗੱਲ ਦੀ ਚਰਚਾ ਹੋ ਰਹੀ ਹੈ ਕਿ ਸਰਕਾਰ ਦੇ ਸਿਰ ਨਿਰੰਤਰ ਤੌਰ ਤੇ ਕਰਜ਼ੇ ਦਾ ਬੋਝ, ਕਰਜ਼ੇ ਦੀ ਪੰਡ ਮਣਾਂ ਮੂੰਹ ਹੀ ਵੱਧਦੀ ਜਾ ਰਹੀ ਹੈ। ਇਹ ਕਰਜ਼ਾ ਕਦੋਂ ਤੋਂ ਸ਼ੁਰੂ ਹੋਇਆ, ਕਿਵੇਂ ਕਿਵੇਂ ਵਧਿਆ, ਇਸ ਦੇ ਪੰਜਾਬ ਤੇ ਕੀ ਪ੍ਰਭਾਵ ਪੈ ਰਹੇ ਹੈ, ਭਵਿੱਖ ਦੇ ਵਿੱਚ ਕਰਜ਼ਾ ਕਿੱਥੋਂ ਤੱਕ ਜਾਊਗਾ, ਇਹਦੇ ਨਾਲ ਪੰਜਾਬ ਦੀ ਤਰੱਕੀ ਹੈ ਜਿਹੜੀ ਉਹ ਕਿਵੇਂ ਪਛੜੂਗੀ, ਕੀ ਕਾਰਨ ਹੋਇਆ ਕਿ ਇੱਕ ਨੰਬਰ ਵਾਲਾ ਸੂਬਾ ਪਛੜਦਾ ਪਛੜਦਾ ਹੁਣ ਥੱਲੇ ਵਾਲੇ ਸੂਬਿਆਂ ਦੀ ਗਿਣਤੀ ਦੇ ਵਿੱਚ ਆ ਗਿਆ। ਇਹ ਕੁਝ ਪੱਖ ਹੈ ਜਿਨ੍ਹਾਂ ਬਾਰੇ ਆਪਾਂ ਅੱਜ ਗੱਲ ਕਰਾਂਗੇ। ਅਸੀਂ ਸਾਰੇ ਜਾਣਦੇ ਹਾਂ ਕਿ ਨੱਬੇ ਇਕਾਨਵੇਂ ਦੇ ਵਿੱਚ ਸੱਤ ਹਜ਼ਾਰ ਇੱਕ ਸੌ ਦੋ ਕਰੋੜ ਰੁਪਏ ਪੰਜਾਬ ਦੇ ਸਿਰ ਤੇ ਕਰਜ਼ਾ ਸੀ। ਬਹੁਤ ਪੁਰਾਣੀ ਗੱਲ ਨਹੀਂ ਹੈ, ਸਿਰਫ ਅੱਜ ਤੋਂ ਅਸੀਂ ਕਹਿ ਸਕਦੇ ਹਾਂ ਕਿ ਚਾਰ ਸਾਢੇ ਚਾਰ ਦਹਾਕੇ ਪੁਰਾਣੀ ਗੱਲ ਹੈ। ਤੇ ਇਹ ਕਰਜ਼ਾ ਦਸ ਸਾਲਾਂ ਦੇ ਵਿੱਚ ਵੱਧ ਕੇ ਅਠਾਈ ਹਜ਼ਾਰ ਜਾਂ ਦੋ ਲੱਖ ਇਕਿਆਸੀ ਹਜ਼ਾਰ ਸੱਤ ਸੌ ਤਿਹੱਤਰ ਕਰੋੜ ਰੁਪਏ ਹੋ ਗਿਆ। ਮਤਲਬ ਅਮੂਮਨ ਸੱਤ ਹਜ਼ਾਰ ਕਰੋੜ ਤੋਂ ਵੱਧ ਕੇ ਦੋ ਲੱਖ ਇਕਿਆਸੀ ਹਜ਼ਾਰ ਕਰੋੜ ਰੁਪਏ ਤੱਕ ਵਧਣਾ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਵਾਧਾ ਹੈ। ਇੰਨਾ ਵੱਡਾ ਵਾਧਾ ਹੈ ਕਿ ਦਸ ਸਾਲਾਂ ਦੇ ਵਿੱਚ ਪੰਜਾਬ ਦੀ ਆਮਦਨੀ ਇਸ ਰੂਪ ਦੇ ਵਿੱਚ ਵਧੀ ਨਹੀਂ ਜਿਸ ਰੂਪ ਦੇ ਵਿੱਚ ਕਰਜ਼ਾ ਵਧਿਆ। ਕੀ ਇਸ ਸਮੇਂ ਪੰਜਾਬ ਦੀ ਵੱਡੇ ਪੱਧਰ ਤੇ ਇੰਡਸਟਰੀਅਲਾਈਜੇਸ਼ਨ ਹੋਈ? ਕੀ ਇਸ ਸਮੇਂ ਦੇ ਦੌਰਾਨ ਪੰਜਾਬ ਦੇ ਵਿੱਚ ਬਹੁਤ ਕ੍ਰਾਂਤੀਕਾਰੀ ਤਬਦੀਲੀ ਆਈ? ਕੀ ਇਸ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਹੁਤ ਸਾਰਾ ਇਨਫਰਾਸਟ੍ਰਕਚਰ ਬਣਾਇਆ ਗਿਆ? ਸ਼ਾਇਦ ਉਸ ਪੱਖੋਂ ਜੇ ਪੰਜਾਬ ਦੇ ਵਿਕਾਸ ਦੀ ਗੱਲ ਕਰੀਏ ਤਾਂ ਸਾਨੂੰ ਬਹੁਤੀਆਂ ਚੀਜ਼ਾਂ ਨਜ਼ਰ ਨਹੀਂ ਆਉਂਦੀਆਂ। ਨਾ ਹੀ ਇਸ ਸਮੇਂ ਕੋਈ ਬਹੁਤੇ ਵੱਡੇ ਸਕੂਲ ਬਣਾਏ ਗਏ, ਬਹੁਤੀਆਂ ਯੂਨੀਵਰਸਿਟੀਆਂ ਬਣਾਈਆਂ ਗਈਆਂ, ਬਹੁਤੇ ਕਾਲਜ ਬਣਾਏ ਗਏ, ਬਹੁਤੀਆਂ ਸੜਕਾਂ ਬਣਾਈਆਂ ਗਈਆਂ, ਬਲਕਿ ਇਹ ਉਹ ਸਮਾਂ ਸੀ ਜਦੋਂ ਤੋਂ ਆਮ ਚੱਲਣ ਇਹ ਹੋ ਗਿਆ ਸੀ ਕਿ ਜਿਹੜੀਆਂ ਸੜਕਾਂ ਉਹ ਪਬਲਿਕ ਪ੍ਰਾਈਵੇਟ ਪਾਰਟਨਰਸ਼ਿਪ ਨਾਲ ਬਣਨ ਲੱਗੀਆਂ ਤੇ ਟੋਲ ਪਲਾਜ਼ੇ ਨਾਲ ਸਾਰੀਆਂ ਸੜਕਾਂ ਚੱਲਣ ਲੱਗੀਆਂ। ਤੇ ਜੇ ਇਸੇ ਰਫ਼ਤਾਰ ਨਾਲ ਕਰਜ਼ਾ ਅਸੀਂ ਅੱਗੇ ਲੈ ਕੇ ਚੱਲੀਏ ਅਗਲੇ ਦਹਾਕੇ ਵਿੱਚ ਜਿਹੜਾ ਬਾਈ ਤੇਈ ਦਾ, ਤਾਂ ਉਦੋਂ ਇਹ ਕਰਜ਼ਾ ਵੱਧ ਕੇ ਤਿੰਨ ਲੱਖ ਤਰਤਾਲੀ ਹਜ਼ਾਰ ਦੋ ਸੌ ਛੱਬੀ ਕਰੋੜ ਰੁਪਏ ਹੋ ਗਿਆ। ਜਿਸ ਰਫ਼ਤਾਰ ਨਾਲ ਕਰਜ਼ਾ ਵਧਿਆ, ਪੰਜਾਬ ਦੀ ਆਮਦਨੀ ਨਹੀਂ ਵਧੀ, ਪੰਜਾਬ ਦਾ ਇਨਫਰਾਸਟ੍ਰਕਚਰ ਨਹੀਂ ਵਧਿਆ, ਬਲਕਿ ਵਾਪਰਿਆ ਇਹ ਕਿ ਜੋ ਪੰਜਾਬ ਦੇ ਵਿੱਚ ਪਹਿਲਾਂ ਤੋਂ ਇੰਡਸਟਰੀ ਜਾਂ ਕਾਰੋਬਾਰੀ ਲੋਕ ਇੱਥੇ ਵਸਦੇ ਸੀ, ਉਹ ਵੱਡੇ ਪੱਧਰ ਤੇ ਆਪਣੀ ਇੰਡਸਟਰੀ ਨੂੰ ਪੰਜਾਬ ਚੋਂ ਬਾਹਰ ਸ਼ਿਫਟ ਕਰਨ ਲੱਗੇ। ਪੰਜਾਬ ਉੱਪਰਲੇ ਪਾਏਦਾਨ ਤੋਂ ਲਗਾਤਾਰ ਥੱਲੇ ਵਾਲੇ ਪਾਏਦਾਨ ਵੱਲ ਨੂੰ ਖਿਸਕਦਾ ਗਿਆ। ਤੇ ਇਹ ਖਿਸਕਣ ਦੀ ਕਹਾਣੀ ਇੱਥੇ ਹੀ ਬੰਦ ਨਹੀਂ ਹੋਈ। ਜਦੋਂ ਤੁਹਾਡਾ ਸੂਬਾ, ਤੁਹਾਡਾ ਰਾਜ ਕਰਜ਼ਾਈ ਹੁੰਦਾ ਹੈ, ਤਾਂ ਉਹਦਾ ਕਿਧਰੇ ਨਾ ਕਿਧਰੇ ਸਾਰੇ ਸੂਬੇ ਦੇ ਲੋਕਾਂ ਦੇ ਉੱਪਰ ਵੀ ਅਸਰ ਪੈਂਦਾ ਹੈ। ਜਿਹੜੇ ਸੂਬੇ ਦੇ ਲੋਕ ਹੁੰਦੇ ਆ, ਉਹਨਾਂ ਦੀ ਤਰੱਕੀ ਉਸ ਸੂਬੇ ਦੇ ਵਿੱਚ ਹੋਣ ਵਾਲੀ ਇੰਡਸਟਰੀਲਾਈਜੇਸ਼ਨ, ਉਸ ਸੂਬੇ ਦੇ ਵਿੱਚ ਮਿਲਣ ਵਾਲੀਆਂ ਨੌਕਰੀਆਂ, ਉਸ ਸੂਬੇ ਦੇ ਵਿੱਚ ਪਨਪਣ ਵਾਲਾ ਪਬਲਿਕ ਸੈਕਟਰ ਹੈ ਜਿਹੜਾ, ਉਹਦੇ ਨਾਲ ਜੁੜੀਆਂ ਹੋਈਆਂ ਹੁੰਦੀਆਂ। ਜੇ ਸਾਡਾ ਪਬਲਿਕ ਸੈਕਟਰ ਵੀ ਡੁੱਬਣ ਲੱਗਿਆ, ਉਸ ਦੇ ਨਾਲ ਕੀ ਹੋਊ? ਨੌਕਰੀਆਂ ਘਟਣ ਲੱਗੀਆਂ, ਅਰਥਚਾਰਾ ਡਗਮਗਾਉਣ ਲੱਗਿਆ, ਲੋਕ ਬਾਹਰ ਨੂੰ ਭੱਜਣ ਲੱਗੇ, ਜਿਨ੍ਹਾਂ ਕੋਲੇ ਹੋਰ ਕੋਈ ਸਾਧਨ ਨਹੀਂ ਸੀ, ਨਾ ਉਹਨਾਂ ਕੋਲੇ ਨੌਕਰੀ ਸੀ, ਨਾ ਉਹਨਾਂ ਕੋਲੇ ਆਪਣਾ ਕਾਰੋਬਾਰ ਕਰਨ ਦੀ ਕੋਈ ਸਾਧਨ ਸੀ, ਨਾ ਹੀ ਉਹਨਾਂ ਕੋਈ ਹੋਰ ਰਸਤਾ ਉਹਨਾਂ ਦੇ ਸਾਹਮਣੇ ਨਜ਼ਰ ਆਉਂਦਾ ਸੀ। ਉਹਨਾਂ ਨੇ ਫਿਰ ਇੱਕ ਸਭ ਤੋਂ ਮਾੜਾ ਰਸਤਾ ਚੁਣਿਆ, ਨਸ਼ੇ ਦਾ ਰਸਤਾ। ਉਹ ਉਸ ਰਸਤੇ ਵੱਲ ਨੂੰ ਤੁਰ ਪਏ। ਅਖੀਰ ਦੇ ਵਿੱਚ ਕੀ ਹੋਇਆ ਕਿ ਜਿਹੜਾ ਅਨੁਮਾਨ ਅਸੀਂ ਲਗਾਉਣੇ ਹੈ ਕਿ ਜੇ ਪੰਜਾਬ ਦੇ ਵਿੱਚ ਨਸ਼ੇ ਵਧੇ, ਜੇਕਰ ਪੰਜਾਬ ਦੇ ਵਿੱਚ ਲੋਕਾਂ ਦੇ ਵਿੱਚ ਬੇਆਰਾਮੀ ਵਧੀ, ਪੰਜਾਬ ਦੇ ਲੋਕਾਂ ਦਾ ਇਨਫਰਾਸਟ੍ਰਕਚਰ ਘਟਿਆ, ਤਾਂ ਇਹਦੇ ਨਾਲ ਜੇ ਵਧੀ ਤਾਂ ਇੱਕੋ ਹੀ ਚੀਜ਼ ਵਧੀ, ਉਹ ਹੈ ਜਿਹੜਾ ਕਰਜ਼ਾ ਨਿਰੰਤਰ ਤੌਰ ਤੇ ਜਾਂ ਲਗਾਤਾਰ ਵਧਿਆ। ਇਹਦੇ ਨਾਲ ਇੱਕ ਅਨੁਮਾਨ ਇਹ ਵੀ ਲਗਾਇਆ ਜਾਂਦਾ ਹੈ ਕਿ ਅਜੇ ਵੀ ਕਿਸੇ ਕਿਸਮ ਦੀ ਸੰਭਾਵਨਾ ਨਹੀਂ ਹੈ। ਭਾਵੇਂ ਵਰਤਮਾਨ ਸਰਕਾਰ ਤੋਂ ਬਹੁਤ ਸਾਰੀਆਂ ਆਸਾਂ ਸੀ ਕਿ ਉਹ ਵੱਖਰੀਆਂ ਵੱਖਰੀਆਂ ਥਾਵਾਂ ਤੋਂ ਕਰਜ਼ਾ ਜਿਹੜਾ ਉਹ ਘੱਟ ਕਰਨ ਦੇ ਵਿੱਚ ਆਪਣੇ ਰਿਸੋਰਸ ਵਧਾ ਕੇ ਹੈਲਪ ਲਊਗੀ। ਉਹਦੇ ਵਿੱਚ ਇਹ ਮੰਨਿਆ ਜਾਂਦਾ ਸੀ ਕਿ ਮਾਈਨਿੰਗ ਤੋਂ, ਜਿਸ ਤਰੀਕੇ ਨਾਲ ਵਰਤਮਾਨ ਸਰਕਾਰ ਦੇ ਮੁਖੀਆ ਨੇ ਕਿਹਾ ਸੀ ਕਿ ਸਾਡੇ ਕੋਲੇ ਮਾਈਨਿੰਗ ਤੋਂ ਵੀ ਪੈਸੇ ਆਉਣਗੇ, ਅਸੀਂ ਟੈਕਸ ਦੇ ਵਿੱਚੋਂ ਵੀ ਪੈਸੇ ਬਚਾਵਾਂਗੇ, ਕਰਪਸ਼ਨ ਘੱਟ ਕਰਕੇ ਪੈਸੇ ਬਚਾਵਾਂਗੇ ਤੇ ਉਹਦੇ ਨਾਲ ਪੰਜਾਬ ਦੀ ਜਿਹੜੀ ਫਿਸਕਲ ਕੰਡੀਸ਼ਨ ਹੈ, ਆਰਥਿਕ ਹੈਸੀਅਤ ਹੈ, ਉਹ ਸ਼ਾਇਦ ਹੋਰ ਸੁਧਰ ਜੂ। ਪਰ ਜਿਹੜਾ ਅਰਥ ਸ਼ਾਸਤਰੀ ਅਨੁਮਾਨ ਲਗਾ ਰਹੇ ਹੈ, ਇਹ ਤਾਂ ਬਿਲਕੁਲ ਹੀ ਇਸ ਤੋਂ ਉਲਟ ਹੈ। ਅਰਥ ਸ਼ਾਸਤਰੀ ਇਹ ਕਹਿ ਰਹੇ ਹੈ ਕਿ ਛੱਬੀ ਸਤਾਈ ਤੱਕ, ਸਤਾਈ ਦੇ ਵਿੱਚ ਸਾਡੀਆਂ ਚੋਣਾਂ ਹੋਣੀਆਂ ਵਿਧਾਨ ਸਭਾ ਦੀਆਂ, ਉਦੋਂ ਤੱਕ ਚਾਰ ਲੱਖ ਪੰਜਾਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਪੰਜਾਬ ਤੇ ਅਨੁਮਾਨਿਤ ਹੋ ਜਾਊਗਾ। ਤੇ ਜਦੋਂ ਐਡਾ ਵੱਡਾ ਕਰਜ਼ਾ ਸਾਡੇ ਤੇ ਹੋ ਜਾਊਗਾ, ਉਹਦੇ ਨਾਲ ਸਾਡਾ ਜਿਹੜਾ ਐਨੂਅਲ ਬਜਟ ਹੈ ਸਟੇਟ ਦਾ, ਉਹਦਾ ਬਹੁਤਾ ਹਿੱਸਾ ਤਾਂ ਉਹਦੇ ਵਿਆਜ ਦੇ ਵਿੱਚ ਹੀ ਚਲਿਆ ਜਾਂਦਾ, ਮੂਲ ਵਾਪਸ ਕਰਨਾ ਤਾਂ ਵੱਖਰੀ ਗੱਲ ਹੈ। ਤੇ ਅੱਜ ਸਾਡੇ ਹਾਲਾਤ ਇਹ ਬਣੇ ਹੋਏ ਹੈ ਕਿ ਸਾਡੇ ਬਹੁਤ ਸਾਰੇ ਸਰਕਾਰੀ ਕਰਮਚਾਰੀਆਂ ਨੂੰ ਤਨਖਾਹਾਂ ਦੇਣ ਲਈ ਪੈਸੇ ਨਹੀਂ ਹੈ, ਫਾਈਨੈਂਸ਼ੀਅਲ ਐਮਰਜੈਂਸੀ ਵਰਗੀ ਸਿਚੁਏਸ਼ਨ ਬਣੀ ਹੋਈ ਹੈ। ਇਸ ਕਰਕੇ ਜਿਹੜੇ ਇਹ ਹਾਲਾਤ ਹੈ, ਫਾਈਨੈਂਸ਼ੀਅਲ ਐਮਰਜੈਂਸੀ ਵਾਲੇ ਹਾਲਾਤ ਹੈ, ਇਹਨਾਂ ਨੂੰ ਨਜਿੱਠਣ ਵਾਸਤੇ ਇਮੀਡੀਏਟਲੀ ਸਾਨੂੰ ਬਹੁਤ ਸਾਰੇ ਪੱਖਾਂ ਤੇ ਧਿਆਨ ਦੇਣ ਦੀ ਲੋੜ ਹੈ। ਜੋ ਅਸੀਂ ਬਹੁਤ ਕੁਝ ਮੁਫਤ ਵੰਡ ਚੁੱਕੇ ਹਾਂ, ਅਸੀਂ ਬਿਨਾਂ ਦੇਖੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੀ ਹੈਸੀਅਤ ਹੈ ਉਹਨਾਂ ਨੂੰ ਵੀ ਮੁਫਤ ਬਿਜਲੀ ਦੇ ਰਹੇ ਹਾਂ, ਬਿਨਾਂ ਮੰਗਿਆਂ ਬਹੁਤ ਸਾਰੇ ਲੋਕਾਂ ਨੂੰ ਅਸੀਂ ਮੁਫਤ ਬੱਸਾਂ ਦਾ ਸਫ਼ਰ ਦੇ ਰਹੇ ਹਾਂ। ਸਾਡੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਜ਼ਿੰਮੇਵਾਰੀ ਸਮਝਦੇ ਹੋਏ ਪੰਜਾਬ ਨੂੰ ਬਚਾਉਣਾ ਚਾਹੀਦਾ ਹੈ। ਜਿਹੜੀਆਂ ਮੁਫਤ ਵੰਡੀਆਂ ਜਾਣ ਵਾਲੀਆਂ ਖੈਰਾਤਾਂ ਜੇ ਘੱਟ ਕਰਕੇ ਪੰਜਾਬ ਦੇ ਕਰਜ਼ੇ ਦਾ ਕੁਝ ਬੋਝ ਘੱਟ ਹੋ ਸਕਦਾ ਹੈ, ਰਾਜਨੇਤਾ ਆਪਣੇ ਕੁਝ ਵਸੀਲੇ ਘੱਟ ਕਰਕੇ ਇਸ ਨੂੰ ਬਚਾਉਣ ਵੱਲ ਤੋਰ ਸਕਦੇ ਹੈ, ਤਾਂ ਮੈਨੂੰ ਲੱਗਦਾ ਸਾਂਝੇ ਤੌਰ ਤੇ ਯਤਨ ਕਰਨਾ ਚਾਹੀਦਾ ਹੈ ਜੋ ਪੰਜਾਬ, ਪੰਜਾਬ ਦੇ ਲੋਕਾਂ ਤੇ ਪੰਜਾਬ ਦੇ ਭਵਿੱਖ ਲਈ ਬਿਹਤਰ ਹੋ ਸਕਦਾ ਹੈ। ਧੰਨਵਾਦ।